ਵਰਤਾ ਦਿੱਤਾ, ਇਹ ਕੀ ਪਾਤੀ ਮਾਰ। ਇਹ ਕੀ ਭਾਣਾ ਵਰਤਾ ਦਿੱਤਾ, ਇਹ ਕੀ ਪਾਤੀ ਮਾਰ। ਫਸਲਾਂ ਸਭ ਉਜਾੜ ਕੇ ਰੋੜ ਦਿੱਤੇ ਨੇ ਘਰ ਬਾਰ। ਉਮਰਾਂ ਦੀ ਖੱਟੀ ਸਭ ਰੋੜਤੀ, ਦਿੱਤੇ ਪਾਣੀਆਂ 'ਚ ਪਿੰਡ ਵਹਾ। ਕਿਵੇਂ ਕੱਟਣਗੇ ਜ਼ਿੰਦਗੀ, ਕਿਵੇਂ ਕੱਟਣਗੇ ਜ਼ਿੰਦਗੀ, ਕਿਵੇਂ ਕਰਨਗੇ ਨਿਰਵਾਹ। ਸਤਲੁਜ ਰਾਵੀ ਤੇ ਬਿਆਸ ਆ ਗਏ ਕਰਦੇ ਮਾਰੋ ਮਾਰ। ਉਠੋ ਜਾਗੋ ਮੇਰੇ ਪੰਜਾਬੀਓ, ਬਣ ਕੇ ਮਦਦਗਾਰ। ਉਠੋ ਬੌੜੋ ਮੇਰੇ ਪੰਜਾਬੀਓ, ਬਣ ਕੇ ਮਦਦਗਾਰ। ਰਾਸ਼ਨ ਦੀਆਂ ਭਰ ਟਰਾਲੀਆਂ ਲੈ ਆ ਗਏ ਸਿੰਘ ਸਰਦਾਰ। ਪ੍ਰਸ਼ਾਸਨ ਤੇ ਅਧਿਕਾਰੀ ਜੇਕਰ ਗਲਤੀਆਂ ਕਰਦੇ ਨਾ, ਜੀਵ ਜੰਤੂ ਪਸ਼ੂ ਮਨੁੱਖ ਇੰਨੇ ਫਿਰ ਕਦੇ ਵੀ ਮਰਦੇ ਨਾ। ਇਕੱਠੇ ਹੋ ਸਲਾਹਾਂ ਕਰਦੇ, ਇਕੱਠੇ ਹੋ ਸਿਆਣੇ ਸੋਚਦੇ, ਰਲ ਮਿਲ ਕਰਨ ਵਿਚਾਰ। ਕਿਤੇ ਪਾਣੀ ਤਾਂ ਨੀ ਵਰਤ ਲਿਆ, ਕਿਤੇ ਪਾਣੀ ਤਾਂ ਨੀ ਵਰਤ ਲਿਆ, ਬਣਾ ਇਹਨਾਂ ਹਥਿਆਰ। ਕਿਤੇ ਪਾਣੀ ਤਾਂ ਨੀ ਵਰਤ ਲਿਆ, ਬਣਾ ਇਹਨਾਂ ਹਥਿਆਰ। ਸਭ ਕੁਝ ਆਪਣਾ ਲੁਟਾ ਕੇ ਵੀ ਭਾਣਾ ਰੱਬ ਦਾ ਮੰਨਦੇ ਆ। ਸਭ ਕੁਝ ਲੁਟਾ ਕੇ ਆਪਣਾ ਭਾਣਾ ਰੱਬ ਦੇ ਮੰਨਦੇ ਆ। ਔਕੜਾਂ ਦੇ ਵਿੱਚ ਘਿਰੇ ਹੋਏ ਵੀ ਜੈਕਾਰੇ ਛੱਡਦੇ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਪਣਾ ਸਭ ਕੁਝ ਲੁਟਾ ਕੇ ਵੀ ਭਾਣਾ ਰੱਬ ਦਾ ਮੰਨਦੇ ਆ, ਭਾਣਾ ਰੱਬ ਦਾ ਮੰਨਦੇ ਆ। ਔਕੜਾਂ ਦੇ ਵਿੱਚ ਘਿਰੇ ਹੋਏ ਜੈਕਾਰੇ ਛੱਡਦੇ ਆ, ਜੈਕਾਰੇ ਛੱਡਦੇ ਆ। ਤੇਰਾ ਭਾਣਾ ਮਿੱਠਾ ਲਾਗੈ, ਰਹੇ ਮੁਖ ਤੋਂ ਸ਼ਬਦ ਉਚਾਰ। ਜਿਉਂਦਾ ਰਹੋ ਮੇਰੇ ਪੰਜਾਬ ਸਿਆਂ, ਤੇਰੇ ਜਿਉਂਦੇ ਰਹਿਣ ਸਰਦਾਰ। ਜਿਉਂਦਾ ਰਹਿ ਮੇਰੇ ਪੰਜਾਬ ਸਿਆਂ, ਤੇਰੇ ਜਿਉਂਦੇ ਰਹਿਣ ਸਰਦਾਰ। ਅੰਨ ਦਾਤਾ ਹੈ ਤੂੰ ਜੱਗ ਦਾ, ਅੰਨਦਾਤਾ ਹੈ ਤੂੰ ਜੱਗ ਦਾ, ਤੇਰੇ ਭਰੇ ਰਹਿਣ ਭੰਡਾਰ। ਅੰਨਦਾਤਾ ਹੈ ਤੂੰ ਜੱਗ ਦਾ, ਤੇਰੇ ਭਰ ਦਿਓ ਫੇਰ ਭੰਡਾਰ, ਦਾਤਾ ਭਰ ਦਿਓ ਫੇਰ ਭੰਡਾਰ। ਲਾਭ ਸਿੱਖ ਚੜ੍ਹਦੀ ਕਲਾ ਵਿੱਚ ਰਹਿੰਦੇ ਆ, ਲਾਭ ਸਿੱਖ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਗੁਰਾਂ ਦੀ ਕਿਰਪਾ ਹੈ ਅਪਰ ਅਪਾਰ, ਗੁਰਾਂ ਦੀ ਕਿਰਪਾ ਹੈ ਅਪਰ ਅਪਾਰ।
ਵਾਹ ਜੀ ਵਾਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪ੍ਰਧਾਨਗੀ ਮੰਡਲ ਜੀ, ਕਵੀ ਬਣਨਾ ਸੌਖਾ ਹੈ, ਸਰੋਤਾ ਬਣਨਾ ਬਹੁਤ ਔਖਾ ਹੈ। ਤੇ ਸਾਨੂੰ ਸਾਰਿਆਂ ਨੂੰ ਸਰੋਤਿਆਂ ਦੀ ਬਹੁਤ ਇੱਜ਼ਤ ਕਰਨੀ ਚਾਹੀਦੀ ਹੈ। ਜਿਹੜਾ ਸਰੋਤਾ ਅੱਛਾ, ਉਹ ਇਨਸਾਨ ਬਹੁਤ ਅੱਛਾ। ਮੇਰੀ ਕਵਿਤਾ ਦਾ ਸਿਰਲੇਖ ਹੈ ਪਾਣੀਆਂ ਦੇ ਹੜ੍ਹ ਨਾਲ ਚੜ੍ਹਦੀ ਕਲਾ ਦੇ ਹੜ੍ਹ। ਪਾਣੀਆਂ ਦੇ ਹੜ੍ਹ ਨਾਲ ਚੜ੍ਹਦੀ ਕਲਾ ਦੇ ਹੜ੍ਹ। ਅਸੀਂ ਝੱਲੀਆਂ ਬਹੁਤ ਮੁਸੀਬਤਾਂ ਨੇ, ਆਏ ਪਹਿਲਾਂ ਵੀ ਬੜੇ ਤੂਫਾਨ ਹੈ ਜੀ। ਇਹ ਪੰਜਾਂ ਦਰਿਆਵਾਂ ਦੀ ਹੈ ਧਰਤੀ, ਵਿੱਚ ਪਾਣੀਆਂ ਆਇਆ ਉਫਾਨ ਹੈ ਜੀ। ਕਈ ਵਾਰ ਸਾਡੇ ਘਰ ਬਾਰ ਢਹੇ, ਕਈ ਵਾਰ ਰੁੜੇ ਪਸ਼ੂ ਤੇ ਇਨਸਾਨ ਹੈ ਜੀ। ਅਸੀਂ ਇਸੇ ਧਰਤ ਤੇ ਪਲੇ ਜੰਮੇ, ਕੀਤਾ ਸਾਹਮਣਾ ਬਣ ਚਟਾਨ ਹੈ ਜੀ। ਕੀਤਾ ਸਾਹਮਣਾ ਬਣ ਚਟਾਨ ਹੈ ਜੀ। ਹੁਣ ਤਾਂ ਤਕੜਾ ਹੈ ਸਾਡਾ ਭਾਈਚਾਰਾ, ਅਸੀਂ ਖੁਦ ਨੂੰ ਆਪੇ ਸੰਭਾਲ ਲੈਂਦੇ। ਅਸੀਂ ਹਮੇਸ਼ਾ ਹੀ ਚੜ੍ਹਦੀ ਕਲਾ ਰੱਖੀ, ਅਸੀਂ ਨਿਪਟ ਸਾਰੇ ਜੰਜਾਲ ਲੈਂਦੇ। ਅਸੀਂ ਕਟਕ ਦਰਿਆ ਨੂੰ ਪਾਰ ਕੀਤਾ, ਅਸੀਂ ਹੱਲ ਕੋਈ ਨਾ ਕੋਈ ਭਾਲ ਲੈਂਦੇ। ਅਸੀਂ ਔਖਿਆਂ ਸਮਿਆਂ ਦੇ ਹਾਂ ਤਾਰੂ, ਅਸੀਂ ਹਰ ਵਾਰੀ ਬਦਲ ਚਾਲ ਲੈਂਦੇ। ਅਸੀਂ ਨਹੀਂ ਘਬਰਾਏ ਮੁਸੀਬਤਾਂ ਤੋਂ, ਅਸੀਂ ਨਹੀਂ ਘਬਰਾਏ ਮੁਸੀਬਤਾਂ ਤੋਂ, ਅਸੀਂ ਸਾਹਮਣੇ ਹੋ ਟਕਰਾ ਜਾਂਦੇ। ਸਿੰਘ ਜੰਗਲਾਂ ਵਿੱਚ ਵੀ ਰਹੇ ਹੈ ਸਨ, ਢਿੱਡ ਭਰਨ ਲਈ ਕੰਦ ਮੂਲ ਖਾ ਜਾਂਦੇ। ਹੁਣ ਤਾਂ ਬਾਬਾ ਨਾਨਕ ਸਾਡੇ ਨਾਲ ਚੱਲੇ, ਹੁਣ ਤਾਂ ਬਾਬਾ ਨਾਨਕ ਸਾਡੇ ਨਾਲ ਚੱਲੇ, ਟਰੱਕ ਭਰ ਕੇ ਲੰਗਰਾਂ ਦੇ ਆ ਜਾਂਦੇ। ਇਹ ਮੁਸੀਬਤਾਂ ਸਾਡੇ ਲਈ ਕੁਝ ਵੀ ਨਹੀਂ, ਅਸੀਂ ਮੁਸੀਬਤਾਂ ਉੱਤੇ ਛਾ ਜਾਂਦੇ। ਅਸੀਂ ਗੁਰੂ ਗੋਬਿੰਦ ਦੇ ਲਾਡਲੇ ਹਾਂ, ਅਸੀਂ ਡਰਦੇ ਨਹੀਂ ਕੁਰਬਾਨੀਆਂ ਤੋਂ। ਔਖੇ ਸਮੇਂ ਜਿਹੜਾ ਨਾਲ ਖੜਦਾ, ਆਪਾ ਵਾਰਦੇ ਉਹਨਾਂ ਦਿਲ ਜਾਨੀਆਂ ਤੋਂ। ਅਸੀਂ ਹਮੇਸ਼ਾ ਹੀ ਨਵੇਂ ਇਤਿਹਾਸ ਲਿਖੇ, ਸਬਕ ਲਏ ਨੇ ਇਤਿਹਾਸਕ ਕਹਾਣੀਆਂ ਤੋਂ। ਅਸੀਂ ਪਾਣੀਆਂ ਨੂੰ ਸਦਾ ਬੰਨ ਮਾਰੇ, ਅਸੀਂ ਡਰਦੇ ਨਹੀਂ ਇਹਨਾਂ ਪਾਣੀਆਂ ਤੋਂ। ਅਸੀਂ ਪਾਣੀਆਂ ਨੂੰ ਸਦਾ ਬੰਨ ਮਾਰੇ, ਅਸੀਂ ਡਰਦੇ ਨਹੀਂ ਇਹਨਾਂ ਪਾਣੀਆਂ ਤੋਂ। ਧੰਨਵਾਦ।
ਬਹੁਤ ਅੱਛਾ ਜੀ, ਬਹੁਤ ਖੂਬ।
ਅਸੀਂ ਡਰਦੇ ਨਹੀਂ ਇਹਨਾਂ ਪਾਣੀਆਂ ਤੋਂ।
ਜਿੰਨੀ ਮਰਜ਼ੀ ਵੱਡੀ ਆਫਤ ਆ ਜਾਵੇ ਤੇ ਬਿਲਕੁਲ ਡਰਦੇ ਨਹੀਂ।